ਨਾ ਜੀ ਆਉਣ ਡੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਹੀ ਤਕਰੀਬਨ, ਤੇ ਕੋਈ ਕੰਮ ਸੀ ਇਹਨਾਂ ਨੂੰ, ਥੋੜ੍ਹਾ ਲੇਟ ਹੋ ਗਏ ਤੇ ਉਧਰੋਂ ਇੱਧਰ ਆਉਣ ਡੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਆ ਨਾ, ਉਹ ਬੜਾ ਥੋੜ੍ਹਾ ਡੇਂਜਰਸ ਆ, ਤੁਹਾਨੂੰ ਪਤਾ ਵੀ ਉਹ। ਤੇ ਇਹ ਉਧਰੋਂ ਹਰੀਕਿਆਂ ਵੱਲੋਂ ਆਉਂਦੇ ਤੇ ਜੋ ਜਿਹੜੀ ਇੱਧਰੋਂ ਗੱਡੀ ਭਿੱਖੀਵਿੰਡ ਸਾਈਡ ਤੋਂ ਜਾਣ ਡਈ ਹੈ ਨਾ, ਉਹਨਾਂ ਨੇ ਉਸ ਸਾਈਡ 'ਤੇ ਕਰ ਦਿੱਤੀ ਆ। ਉਹ ਆਹਮੋ ਸਾਹਮਣੇ ਜਦੋਂ ਲਾਈਟਾਂ ਵੱਜੀਆਂ, ਇਹਨਾਂ ਉਹਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ, ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਆ।
ਅਚਾਨਕ ਜਦੋਂ ਮੈਂ ਘਰੇ ਆਇਆ ਤਾਂ ਮੈਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ।
TARN TARAN ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। TARN TARAN ਦੇ ਅਧੀਨ ਆਉਂਦੇ ਕੱਚਾ ਪੱਕਾ ਦੀਆਂ ਨਹਿਰਾਂ ਵਿੱਚ ਐਕਸੀਡੈਂਟ ਦੌਰਾਨ ਇੱਕ ਹੋਂਡਾ ਸਿਟੀ ਕਾਰ ਨਹਿਰ ਵਿੱਚ ਡਿੱਗ ਗਈ ਅਤੇ ਕਾਰ ਵਿੱਚ ਸਵਾਰ ਦੋ ਨੌਜਵਾਨ ਪਟਵਾਰੀਆਂ ਦੀ ਪਾਣੀ 'ਚ ਡੁੱਬਣ ਨਾਲ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਰਣਜੋਤ ਸਿੰਘ ਵਾਸੀ ਨਰਾਲੀ ਅਤੇ ਹਰਜਿੰਦਰ ਸਿੰਘ ਵਾਸੀ ਭਿੱਖੀਵਿੰਡ ਵਜੋਂ ਹੋਈ ਹੈ, ਜੋ ਕਿ ਬਤੌਰ ਮੌਜੂਦਾ ਪਟਵਾਰੀ ਸਨ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕਾਂ ਦੇ ਵਾਰਸਾਂ ਨੇ ਦੱਸਿਆ ਕਿ ਬੀਤੀ ਰਾਤ ਹਰੀਕੇ ਵਾਲੀ ਸਾਈਡ ਤੋਂ ਆ ਰਹੇ ਦੋਵਾਂ ਨੌਜਵਾਨਾਂ ਦੀ ਕਾਰ ਜੋ ਕਿ ਅਚਾਨਕ ਆਊਟ ਆਫ ਬੈਲੈਂਸ ਹੋ ਕੇ ਥਾਣਾ ਕੱਚਾ ਪੱਕਾ ਨਜ਼ਦੀਕ ਬਣੀ ਨਹਿਰ ਵਿੱਚ ਜਾ ਡਿੱਗੀ, ਜਿਸ ਨਾਲ ਪਾਣੀ ਜ਼ਿਆਦਾ ਹੋਣ ਕਰਕੇ ਗੱਡੀ ਨਹਿਰ 'ਚ ਡੁੱਬ ਗਈ ਅਤੇ ਗੱਡੀ ਵਿੱਚ ਮੌਜੂਦ ਦੋਵੇਂ ਪਟਵਾਰੀਆਂ ਦੀ ਡੁੱਬਣ ਕਾਰਨ ਮੌਤ ਹੋ ਗਈ। ਉੱਥੇ ਹੀ ਇਸ ਦੁਖਦਾਈ ਖਬਰ ਨਾਲ ਪੂਰੇ ਇਲਾਕੇ ਅਤੇ ਜ਼ਿਲ੍ਹੇ ਦੇ ਵਿੱਚ ਸੋਗ ਦੀ ਲਹਿਰ ਹੈ ਅਤੇ ਵੱਖ-ਵੱਖ ਸਿਆਸੀ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂ ਪਰਿਵਾਰ ਨਾਲ ਦੁੱਖ ਦੀ ਘੜੀ ਵਿੱਚ ਸ਼ਾਮਲ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਪਟਵਾਰੀ ਹਰਜਿੰਦਰ ਸਿੰਘ, ਜਿਸ ਦਾ ਵਿਆਹ ਮਹਿਜ਼ 6 ਮਹੀਨੇ ਪਹਿਲਾਂ ਹੀ ਹੋਇਆ ਸੀ ਅਤੇ ਉਸਦੇ ਘਰ ਵਿੱਚ ਪਤਨੀ ਤੋਂ ਇਲਾਵਾ ਉਸਦੀ ਮਾਂ ਵੀ ਮੌਜੂਦ ਸੀ। ਉਧਰ ਪਟਵਾਰੀ ਰਣਜੋਤ ਸਿੰਘ ਆਪਣੇ ਪਿੱਛੇ ਇੱਕ ਭਰਾ, ਮਾਂ ਤੇ ਚਾਚੇ ਤਾਏ ਨੂੰ ਛੱਡ ਕੇ ਦੁਨੀਆ ਤੋਂ ਰੁਖਸਤ ਹੋ ਗਿਆ।
ਕੀ ਨਾ ਭਾਈ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਜੀ।
ਇਹ ਕੀ ਘਟਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ?
ਘਟਨਾ ਨਾ ਜੀ ਆਉਣ ਡੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਹੀ ਤਕਰੀਬਨ, ਤੇ ਕੋਈ ਕੰਮ ਸੀ ਇਹਨਾਂ ਨੂੰ, ਥੋੜ੍ਹਾ ਲੇਟ ਹੋ ਗਏ ਤੇ ਉਧਰੋਂ ਇੱਧਰ ਆਉਣ ਡੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਆ ਨਾ, ਉਹ ਬੜਾ ਥੋੜ੍ਹਾ ਡੇਂਜਰਸ ਆ, ਤੁਹਾਨੂੰ ਪਤਾ ਵੀ ਉਹ ਥੋੜ੍ਹਾ ਟੇਢਾ ਜਿਹਾ, ਪੂਰਾ ਸਾਫ਼ ਨਹੀਂ ਗਾ। ਤੇ ਇਹ ਉਧਰੋਂ ਹਰੀਕਿਆਂ ਵੱਲੋਂ ਆਉਂਦੇ ਤੇ ਜੋ ਜਿਹੜੀ ਇੱਧਰੋਂ ਗੱਡੀ ਭਿੱਖੀਵਿੰਡ ਸਾਈਡ ਤੋਂ ਜਾਣ ਡਈ ਹੈ ਨਾ, ਉਹਨਾਂ ਨੇ ਉਸ ਸਾਈਡ 'ਤੇ ਕਰ ਦਿੱਤੀ ਆ। ਉਹ ਆਹਮੋ ਸਾਹਮਣੇ ਜਦੋਂ ਲਾਈਟਾਂ ਵੱਜੀਆਂ, ਇਹਨਾਂ ਉਹਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ, ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਆ। ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜ਼ਿਆਦਾ ਸੀ, ਗੱਡੀ ਵਿੱਚ ਡਿੱਗ ਪਈ ਆ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੌਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲਿਆ ਗਿਆ। ਕੋਸ਼ਿਸ਼ ਕੀਤੀ ਆ, ਉਹ ਟਾਈਮ ਵੀ ਮਤਲਬ ਉੱਥੋਂ police ਵਾਲਿਆਂ ਮੁੜ ਕੇ ਜਦੋਂ ਕਿਸੇ ਵੇਖਿਆ ਜਾਂ ਦੂਜਿਆਂ ਕਿਸੇ ਨੇ ਵੇਖਿਆ, ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲੱਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਚਿਰ ਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ, ਓਨੇ ਚਿਰ ਨੂੰ ਫਿਰ ਇਹ ਡੈਥ ਹੋ ਗਈ।
ਇਹ ਗੁਰਜੋਤ ਸਿੰਘ ਸੀ?
ਹਾਂਜੀ,
ਕੀ ਨਾਂ ਸੀ ਇਹ ਪਟਵਾਰੀ ਸਾਹਿਬ ਦਾ?
ਰਣਜੋਤ ਸਿੰਘ ਜੀ, ਰਣਜੋਤ ਸਿੰਘ।
ਰਣਜੋਤ ਸਿੰਘ। ਤੇ ਕਿੱਥੇ ਡਿਊਟੀ ਸੀ ਇਹਨਾਂ ਦੀ?
ਇਹਨਾਂ ਦੀ ਝਬਾਲ ਇੱਧਰ ਪਟਵਾਰਖਾਨੇ ਜੀ ਮੂਸੇ ਤੇ ਇੱਧਰ ਪਿੰਡ ਸਰਕਲ ਸੀ ਇਹਨਾਂ ਕੋਲ।
ਤੇ ਪਰਿਵਾਰ ਚ ਕੌਣ ਕੌਣ ਜੀ ਹੁਣ?
ਇਹ ਪਰਿਵਾਰ ਦੇ ਵਿੱਚ ਇਹਨਾਂ ਦੇ ਡੈਡੀ ਜਿਹੜੇ ਉਹਨਾਂ ਦੀ ਪਹਿਲਾਂ ਹੀ, ਉਹ ਵੀ ਪਟਵਾਰੀ ਸੀ, ਉਹਨਾਂ ਦੀ ਪਹਿਲਾਂ ਹੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਸੀ ਕੱਚੇ ਪੱਕੇ ਲੱਗੇ ਉਹਨਾਂ ਦੀ ਵੀ। ਉਹ ਵੀ ਉਦੋਂ ਤਨਖਾਹ ਲੈ ਕੇ ਵਾਪਸ ਆ ਰਹੇ ਸੀ, ਉਹਨਾਂ ਦੀ ਸਨ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ, ਮਤਲਬ 1.5 ਸਾਲ ਦਾ।
ਵਿਆਹ ਇਹਨੂੰ ਕਿੰਨੇ ਦਿਨ ਹੋ ਗਏ, ਕਿੰਨਾ ਚਿਰ ਹੋ ਗਿਆ ਜੀ?
ਵਿਆਹ ਨੂੰ ਤਕਰੀਬਨ 3 3.5 ਸਾਲ ਹੋ ਗਏ ਜੀ।
ਹੁਣ ਡੈੱਡ ਬੋਡੀ ਕਿੱਥੇ?
ਡੈਡ ਬੋਡੀ ਜਿਹੜੀ ਉਹ ਸਿਵਲ ਹਸਪੀਟਲ ਆ ਜੀ ਪੱਟੀ। ਤੇ ਛੋਟਾ ਭਰਾ ਬਸ ਇਹਨਾਂ ਦਾ ਇੱਕ ਤੇ ਇੱਕ ਬੱਚਾ ਬਸ, ਛੋਟਾ ਹੀ ਪਰਿਵਾਰ ਜੀ।
ਕੀ ਨਾਮ ਬਾਊ ਜੀ?
ਮੈਂ ਜਗਦੀਸ਼ ਸ਼ਰਮਾ ਜੀ, ਕਾਨੂੰਨ ਇੱਥੇ ਭਿੱਖੀਵਿੰਡ ਜੀ।
ਜਿਹੜਾ ਐਕਸੀਡੈਂਟ ਹੋਇਆ ਰਾਤ ਦੇ ਵਿੱਚ ਦੋ ਪਟਵਾਰੀਆਂ ਦਾ,
ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਇਹ ਸੁਣ ਕੇ ਸਾਨੂੰ ਤਾਂ ਅਜੇ ਤੱਕ ਯਕੀਨ ਨਹੀਂ ਆਉਣ ਡਿਆ। ਸਾਡਾ ਤਾਂ ਬੱਚਿਆਂ ਵਰਗਾ ਸੀ ਰਜਿੰਦਰ, ਮੇਰੇ ਕੋਲ ਇਹਨੇ ਟ੍ਰੇਨਿੰਗ ਲਈ ਹੈ, ਸਾਡਾ ਦਫ਼ਤਰ ਵੀ ਇਕੱਠਾ ਇਕੱਠੇ ਰਹੇ ਅਸੀਂ। ਸਾਨੂੰ ਤਾਂ ਅਜੇ ਤੱਕ ਯਕੀਨ ਨਹੀਂ ਆਉਣ ਡਿਆ ਵੀ ਆਹ ਕੰਮ ਹੋ ਗਿਆ, ਯਕੀਨ ਹੀ ਨਹੀਂ ਆਉਣ ਡਿਆ।
ਇਹ ਗੁਰਜੋਤ ਤੇ ਹਰਜਿੰਦਰ ਇਹ ਆ ਕਿੱਧਰੋਂ ਰਹੇ ਸੀਗੇ?
ਇਹ ਸ਼ਾਇਦ ਹਰੀਕੇ ਗਏ ਸੀ, ਉੱਥੇ ਕੋਈ ਮੀਟਿੰਗ ਮਾਟਿੰਗ ਸੀ, ਉੱਥੇ ਕਿਸੇ ਨੂੰ ਮਿਲਣਾ ਇਹਨਾਂ ਨੇ, ਉੱਥੋਂ ਮਿਲ ਕੇ ਉੱਥੇ ਆਇਆ ਨੂੰ ਆ ਰਹੇ ਸੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਰਾਤ ਨੂੰ?
10, 10:30 ਵਜੇ ਦੀ ਆ ਰਾਤ ਦੀ ਨੇ।
ਫਿਲਹਾਲ ਹੁਣ ਡੈੱਡ ਬੋਡੀਆਂ ਕਿੱਥੇ ਨੇ?
ਅਸਲ ਪੱਟੀ ਨੇ ਜੀ, ਹੁਣ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਫਿਰ ਰਾਤ ਨੂੰ ਉੱਥੇ ਪੱਟੀ ਲੈ ਗਏ ਸੀ ਇਸ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ।
ਹਾਂਜੀ ਭਾਈ, ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਹੈ ਤੇ ਕੀ ਕੀ ਬਣੀ ਗੱਲ?
ਭਾਅ ਜੀ, ਮੈਂ ਆਪਣੇ ਅੰਮ੍ਰਿਤਸਰ ਤੋਂ ਵਾਪਸ ਆਇਆ ਸੀ। ਮੈਨੂੰ ਮੇਰੇ ਫਰੈਂਡ ਦਾ ਫੋਨ ਆਇਆ। ਇਹ ਸਾਰੇ ਇਕੱਠੇ ਬੈਠੇ ਸੀ, ਇੱਕ ਸੀ ਰਣਜੋਤ ਸਿੰਘ, ਹਰਜਿੰਦਰ ਸਿੰਘ ਅਤੇ ਜਰਮਨ। ਅਤੇ ਮੈਨੂੰ ਅਚਾਨਕ ਜਦੋਂ ਮੈਂ ਘਰ ਆਇਆ ਤਾਂ ਮੈਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ। ਅਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਕੱਚੇ ਪੱਕੇ ਨੂੰ ਅਤੇ ਉੱਥੇ ਜਾ ਕੇ ਪਹੁੰਚਿਆ ਅਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹੋਸਪਿਟਲ। ਪਰ ਮੈਨੂੰ ਉੱਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਪੁੱਤ ਗੱਡੀ ਨਾ ਭਜਾ ਕੇ ਲੈ ਕੇ ਜਾਈਂ, ਹੁਣ ਫਾਇਦਾ ਕੋਈ ਨਹੀਂ ਆ, ਪੂਰੇ ਹੋ ਚੁੱਕੇ ਆ। ਅਤੇ ਮੈਂ ਉੱਥੋਂ ਫਿਰ ਜ਼ਿਆਦਾ ਦੇਰ ਨਹੀਂ ਠਹਿਰਿਆ, ਮੈਨੂੰ ਜਲਦੀ ਸੀ ਇਹਨਾਂ ਦੀ। ਮੈਂ ਯਕੀਨ ਨਹੀਂ ਸੀ ਕਰਦਾ ਪਿਆ ਇਹਨਾਂ ਦੀ ਗੱਲ ਦਾ। ਮੈਨੂੰ ਇਹ ਸੀ ਚੱਲ ਯਾਰ ਸੱਟ ਲੱਗੀ ਹੋਊਗੀ, ਮੇਰਾ ਹੁਣ ਆਪਣਾ ਭਰਾ ਵਾ ਮੇਰਾ, ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂ ਕਿ ਮੈਨੂੰ ਇਹੀ ਮਾਂ ਸੱਟ ਪਿੱਟ ਲੱਗ ਜੇ ਠੀਕ ਆ, ਲੱਤ ਬਾਂਹ ਵੀ ਟੁੱਟ ਜੂਗੀ ਮੈਨੂੰ ਮਨਜ਼ੂਰ ਆ, ਪਰ ਬਸ ਇਹਦੀ ਜਾਨ ਬਚਣੀ ਚਾਹੀਦੀ ਆ ਮੈਨੂੰ, ਹੋਰ ਨਹੀਂ ਕੁਛ ਵੀ ਚਾਹੀਦਾ। ਜਦੋਂ ਮੈਂ ਉੱਥੇ ਜਾ ਕੇ ਵੇਖਿਆ, ਮੈਂ ਦੋ ਐਂਬੂਲੈਂਸ ਲੱਗੀ ਆ, ਇੱਕ ਐਂਬੂਲੈਂਸ ਦੇ ਵਿੱਚ ਰਣਜੋਤ ਸਿੰਘ ਨੂੰ ਲਟਾਇਆ ਹੋਇਆ ਸੀ, ਦੂਸਰੀ ਐਂਬੂਲੈਂਸ ਦੇ ਵਿੱਚ ਹਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ। ਅਤੇ ਮੈਂ ਬਹੁਤ ਆਵਾਜ਼ਾਂ ਮਾਰੀਆਂ ਇਹਨਾਂ ਦੋਵਾਂ ਨੂੰ। ਮੈਂ ਕਿਹਾ ਯਾਰ ਉੱਠੋ, ਭਰਾ ਆ ਮੈਂ ਤੁਹਾਡਾ ਆਇਆ ਵਾਂ, ਉੱਠੋ ਯਾਰ ਤੁਸੀਂ। ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ।
ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਨੂੰ?
ਇਹਨਾਂ ਦੀ ਫਰਵਰੀ 'ਚ ਹੋਈ ਹੈ ਜੀ।
6 ਮਹੀਨੇ। ਤੇ ਕੀ ਕੌਣ ਕੌਣ ਨੇ ਪਰਿਵਾਰ ਦੇ ਵਿੱਚ ਇਹਦੇ?
ਪਰਿਵਾਰ ਦੇ ਵਿੱਚ ਜੀ ਇਹਦੇ ਮਦਰ ਨੇ, ਵਾਈਫ ਨੇ ਅਤੇ ਇੱਕ ਇਹਨਾਂ ਦੇ ਕਜ਼ਨ ਰਹਿੰਦਾ ਇਹਨਾਂ ਦਾ ਇਹਨਾਂ ਕੋਲ, ਅਤੇ ਇਹਨਾਂ ਦੇ ਸਿਸਟਰ ਮੈਰਿਡ ਨੇ।
ਅੱਛਾ।
ਤੇ ਇਹ ਹੋਰ ਕਿਹਦੇ, ਕਿੰਨਾ ਕੁ ਚਿਰ ਹੋ ਗਿਆ ਇੱਥੇ ਇਹਨਾਂ ਦੀ ਡਿਊਟੀ ਲੱਗੀ ਨੂੰ ਇੱਥੇ?
ਡਿਊਟੀ ਦੇ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਇੱਥੇ ਕਰਦਾ ਰਿਹਾ ਵਾ ਇਹਨਾਂ ਕੋਲ। ਆਹ ਸਾਡੇ ਇੱਥੇ ਹੈਗੇ ਜਗਦੀਸ਼ ਬਾਊ ਜੀ ਕਨਗੋ ਸਾਹਿਬ, ਉਹਨਾਂ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਵਾ। ਬਾਊ ਰਾਮ ਪ੍ਰਕਾਸ਼ ਜੀ ਹਮੇਸ਼ਾ ਉਹ ਬੱਚਿਆਂ ਵਾਂਗੂ ਪਿਆਰ ਕਰਦੇ ਰਹੇ ਨੇ ਇਹਨਾਂ ਨੂੰ। ਥੋੜ੍ਹਾ ਜਿਹਾ ਹੈਗਾ ਸੀ, ਇਹਦਾ ਸੁਭਾਅ ਵੀ ਬੱਚਿਆਂ ਵਾਲਾ ਸੀ, ਸਾਰਿਆਂ ਤੋਂ ਪਿਆਰ ਲੈਂਦਾ ਸੀ। ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਤੁਸੀਂ ਕਹਿ ਲਓ ਇਹਨਾਂ ਨੇ ਸਾਰਿਆਂ ਤੋਂ ਪਿਆਰ ਲਿਆ, ਡੀਸੀਆਂ ਤੱਕ, DRO ਤੱਕ, ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ 'ਤੇ ਕਿ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਵੀ। ਇਹਨੇ ਕਦੀ ਅੱਜ ਤੱਕ ਕੋਈ ਗੁਮਾਨ ਨਹੀਂ ਕੀਤਾ, ਕੋਈ ਮਾਨ ਨਹੀਂ ਸੀ ਹਾਂ ਕਿ ਮੈਂ ਪਟਵਾਰੀ ਹਾਂ, ਮੈਨੂੰ ਇੰਨਾ ਕੰਮ ਆਉਂਦਾ ਹੈ।
ਜਿਹੜੇ ਦੂਜੇ ਰਣਜੋਤ ਸਿੰਘ ਨੇ, ਉਹ ਨਾਰਲੀ ਪਿੰਡ ਦੇ?
ਜੀ ਜੀ, ਨਾਰਲੀ ਪਿੰਡ ਦੇ ਸੀ।
ਉਹਨਾਂ ਦੀ ਕਿੱਥੇ ਡਿਊਟੀ ਸੀ?
ਉਹਨਾਂ ਦੀ ਡਿਊਟੀ ਇਸ ਵਕਤ ਜੀ ਝਬਾਲ ਵਾਲੀ ਸਾਈਡ ਸੀ।
ਫਿਲਹਾਲ ਇਹ police ਵੱਲੋਂ ਕੋਈ ਆਏ ਪਹੁੰਚੀ, police ਵੱਲੋਂ ਕੀਤੀ ਗਈ?
police ਰਾਤੀ ਜੀ ਉਦੋਂ ਹੀ ਉਸ ਟਾਈਮ 'ਤੇ ਆਈ ਸੀ। ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ, ਅਤੇ ਹੁਣ ਅੱਜ ਗਏ ਨੇ, ਜੀਜਾ ਜੀ ਸਾਡੇ ਗਏ ਨੇ ਉੱਥੇ। ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਡੈੱਡ ਬੋਡੀ ਦਿੱਤੀ ਜਾਊਗੀ ਜੀ।